ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Manpreet Badal ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਨਹੀਂ ਬੋਲੇ ਭਾਰਤੀ ਜਨਤਾ ਪਾਰਟੀ ਵਾਸਤੇ। ਜਸਟ ਉਹਨਾਂ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਕੇ ਨਰਿੰਦਰ ਮੋਦੀ, ਜਿਹੜੇ ਦੇਸ਼ ਦੇ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੀਆਂ ਉਪਲਬਧੀਆਂ ਗਿਣਵਾਈਆਂ ਸੀ। ਕਿਹਾ ਸੀ ਕਿਵੇਂ ਇਨਫਰਾਸਟ੍ਰਕਚਰ ਹੋਇਆ ਹੈ, ਕਿਵੇਂ ਡਿਵੈਲਪਮੈਂਟ ਹੋਈ ਹੈ, ਕਿਵੇਂ ਇਕਨੋਮੀ 'ਚ ਬੂਸਟ ਆਇਆ ਹੈ, ਇਸ ਤਰ੍ਹਾਂ ਦੀ ਤਾਰੀਫ ਕੀਤੀ ਸੀ Manpreet Badal ਨੇ, ਜੋ ਸਾਬਕਾ ਮੰਤਰੀ ਰਹਿ ਚੁੱਕੇ ਨੇ ਐਜ਼ ਏ ਵਿੱਤ ਮੰਤਰੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਵੇਲੇ। ਜਿਵੇਂ ਹੀ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਜਿਵੇਂ ਹੀ ਬੜੀ ਦਰਦਨਾਕ ਹਾਰ ਹੋਈ ਬਾਦਲ ਪਰਿਵਾਰ ਦੀ, ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਜੁਆਇਨ ਕਰ ਲਈ। ਉਧਰ ਕੈਪਟਨ ਅਮਰਿੰਦਰ ਸਿੰਘ, Manpreet Badal, ਪਰਮਪਾਲ ਕੌਰ ਸਿੱਧੂ ਅਤੇ ਮਲੂਕਾ ਵਰਗੇ ਪਰਿਵਾਰਾਂ ਨੇ ਹੈਰਾਨ ਕਰ ਦਿੱਤਾ ਪੰਜਾਬ ਦੀ ਜਨਤਾ ਨੂੰ ਕਿ ਅਜਿਹਾ ਕਿਉਂ ਹੋਇਆ ਕਿ ਇੱਕਦਮ ਹੀ ਜਿਹੜੀ ਬਾਜ਼ੀ ਹੈ ਪਲਟ ਲਈ ਹੈ, ਕਾਂਗਰਸ ਤੋਂ ਸਿੱਧਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਵੇਂ ਸਾਰੇ ਪੰਜਾਬ ਦੇ ਲੋਕ ਜਾਣਦੇ ਨੇ ਕਿ ਕੋਈ ਵਧੀਆ ਪ੍ਰਦਰਸ਼ਨ ਨਹੀਂ ਹੋਇਆ ਅਤੇ ਇੱਕ ਵੀ ਸੀਟ ਲੋਕ ਸਭਾ ਦੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਨਹੀਂ ਪਈ। ਦੂਸਰੇ ਪਾਸੇ ਗੱਲ ਕਰਦੇ ਹਾਂ, Manpreet Badal ਬਿਲਕੁਲ ਚੁੱਪੀ ਸਾਧੀ ਬੈਠੇ ਨੇ। ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਜਾਣਕਾਰੀ ਮਿਲੀ ਹੈ ਕਿ Manpreet Badal ਜਿਮਨੀ ਚੋਣ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ ਲੜਨਗੇ। ਦੱਸਿਆ ਜਾ ਰਿਹਾ ਸੀ ਕਿ ਗਿੱਦੜਬਾਹਾ ਤੋਂ ਉਮੀਦਵਾਰ ਹੋ ਸਕਦੇ ਨੇ। ਉਧਰ ਪਰਮਪਾਲ ਕੌਰ ਸਿੱਧੂ ਨੇ ਵੀ ਦਾਅਵਾ ਠੋਕਿਆ ਸੀ, ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ। ਲੇਕਿਨ ਜੇਕਰ ਟਿਕਟ ਦਿੰਦੇ ਵੀ ਨੇ Manpreet Badal ਨੂੰ ਜਿਮਨੀ ਚੋਣ ਵਾਸਤੇ ਹਲਕਾ ਗਿੱਦੜਬਾਹਾ ਤੋਂ, Manpreet Badal ਨੇ ਕੋਰੀ ਨਾ ਕਰ ਦਿੱਤੀ ਹੈ, ਯਾਨੀ ਕਿ ਇਨਕਾਰ ਕਰ ਦਿੱਤਾ ਹੈ, ਉਹ ਜਿਮਨੀ ਚੋਣ ਨਹੀਂ ਲੜੇਗਾ ਭਾਰਤੀ ਜਨਤਾ ਪਾਰਟੀ ਵੱਲੋਂ ਗਿੱਦੜਬਾਹਾ ਦੇ ਵਿੱਚ। ਦੂਸਰੇ ਪਾਸੇ ਉਹਨਾਂ ਨੇ ਇਹ ਵੀ ਅਫਵਾਹਾਂ ਆ ਰਹੀਆਂ ਨੇ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਦਾ ਖਤਰਾ ਪਿਆ ਹੋਇਆ ਹੈ। ਇਸ ਨੂੰ ਲੈ ਕੇ ਵਾਰ-ਵਾਰ ਉਹ Manpreet Badal ਦੇ ਘਰ ਦੇ ਵਿੱਚ ਜਾ ਰਹੇ ਨੇ ਅਤੇ ਉਹਦੀ ਸਿਹਤ ਦਾ ਹਾਲ ਚਾਲ ਵੀ ਪੁੱਛ ਰਹੇ ਨੇ। ਜੇ ਗੱਲ ਕਰੀਏ ਫਿਜ਼ੀਕਲ ਹੈਲਥ ਦੀ, Manpreet Badal ਇਹਨਾਂ ਦਿਨਾਂ ਦੇ ਵਿੱਚ ਬਹੁਤ ਵਧੀਆ ਨੇ, ਤੁਰ ਫਿਰ ਸਕਦੇ ਨੇ, ਚੋਣ ਪ੍ਰਚਾਰ ਵੀ ਕਰ ਸਕਦੇ ਨੇ, ਚੋਣ ਰੈਲੀਆਂ ਵੀ ਕਰ ਸਕਦੇ ਨੇ। ਲੇਕਿਨ ਉਹਨਾਂ ਦੇ ਦੁਆਰਾ ਬਿਲਕੁਲ ਇਨਕਾਰ ਕਰ ਦਿੱਤਾ ਗਿਆ ਹੈ ਕਿ ਮੈਂ ਭਾਰਤੀ ਜਨਤਾ ਪਾਰਟੀ ਵਾਸਤੇ ਜਿਮਨੀ ਚੋਣ ਨਹੀਂ ਲੜਾਂਗਾ ਹਲਕਾ ਗਿੱਦੜਬਾਹਾ ਤੋਂ। ਜੇਕਰ ਨਹੀਂ ਲੜਨਗੇ, ਫਿਰ ਅੰਦਰ ਖਾਤੇ ਕਿਤੇ ਨਾ ਕਿਤੇ ਜਾ ਕੇ ਆਪਣੇ ਚਚੇਰੇ ਭਰਾ ਦੀ, ਸਟੈਪ ਬ੍ਰਦਰ ਦੀ ਜਿਹੜੀ ਸਪੋਰਟ ਕਰਨਗੇ ਸੁਖਬੀਰ ਸਿੰਘ ਬਾਦਲ ਦੀ ਜਿਮਨੀ ਚੋਣਾਂ ਨੂੰ ਲੈ ਕੇ। ਉਧਰ ਤੀਹ ਅਗਸਤ ਨੂੰ ਫੈਸਲਾ ਆਵੇਗਾ Shiromani akali dal ਦੇ ਪ੍ਰਧਾਨ ਦਾ, ਕੀ ਪ੍ਰਧਾਨਗੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਣੇ ਰਹਿਣਗੇ ਕੀ ਪੰਥ ਵਿੱਚੋਂ ਛੇਕਿਆ ਜਾਵੇਗਾ, ਇਸ ਬਾਰੇ ਹਾਲੇ ਆਈਡੀਆ ਲਾਉਣੇ ਬੜੇ ਮੁਸ਼ਕਲ ਨੇ, ਕਿਉਂਕਿ ਇਹ ਫੈਸਲਾ ਹੱਥ ਦੇ ਵਿੱਚ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ। ਭਾਵੇਂ ਬਾਗੀ ਧੜੇ ਨੇ ਅੱਜ ਫੇਰ ਚਾਰ ਪੰਨਿਆਂ ਵਾਲਾ ਜਿਹੜਾ ਹੈ ਪੇਜਾਂ ਵਾਲਾ ਜਿਹੜਾ ਮਾਫੀਨਾਮਾ ਜਾਂ ਕਹਿ ਦਈਏ ਬੇਦਖਲ ਕਰਨ ਵਾਲਾ ਵੀ ਬੇਦਾਵਾ ਦੇ ਦਿਓ ਇਹਨੂੰ, Shiromani akali dal ਤੋਂ ਅੱਜ ਫਿਰ ਤਲਬ ਹੋਏ ਸੀ, ਲੇਕਿਨ ਹਾਲੇ ਤੱਕ ਕੋਈ ਅਪਡੇਟ ਨਹੀਂ ਆਈ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ। ਲੇਕਿਨ ਮਨਪ੍ਰੀਤ ਨੇ ਜਿਹੜੀ ਹੈ ਕੋਰੀ ਨਾਂਹ ਕਰ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੂੰ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਵਾਸਤੇ ਨਾ ਤੇ ਲੋਕ ਸਭਾ ਦਾ ਅਤੇ ਨਾ ਹੀ ਵਿਧਾਨ ਸਭਾ ਦਾ ਅਤੇ ਨਾ ਹੀ ਜਿਮਨੀ ਚੋਣ ਲੜਨਗੇ ਹਲਕਾ ਗਿੱਦੜਬਾਹਾ ਤੋਂ। ਧੰਨਵਾਦ।